ਤੁਸੀਂ ਨਾ ਮਾਰੋ ਮੱਥਾ, ਸਾਰੇ ਕਰੇਲੇ ਤੋੜ ਕੇ ਕੱਲ ਸਬਜ਼ੀ ਬਣਾ ਲਈ ਸੀਗੀ ਮੈਂ।
ਫਿਰ ਤੂੰ ਦੱਸ ਤਾਂ ਦਿਆ ਕਰ, ਇੱਕ ਅੱਧਾ ਤਾਂ ਰੱਖ ਦਿੰਦੀ। ਉਹਦਾ ਤਾਏ ਦਾ ਸ਼ੂਗਰ ਪਤਾ ਪੈਰ, ਉਹ ਰੌਲਾ ਪਈ ਜਾਂਦਾ ਮੈਨੂੰ ਕਰੇਲੇ ਕਿਉਂ?
ਤੁਸੀਂ ਤਾਂ ਲੜਾਈ ਪਵਾ ਦਿੰਦੇ ਹੋਗੇ। ਉਹ ਇੰਨਾ ਕੌੜ ਜੂਸ ਉਹਨਾਂ ਤੋਂ ਕਿੱਥੇ ਪੀਤਾ ਜਾਂਦਾ? ਤਾਈ ਕਹਿੰਦੀ ਸੀ ਇਹ ਤਾਂ ਸਾਰੇ ਭਾਂਡੇ ਲਬੇੜਨ ਦਾ, ਪੀਂਦਾ ਇੱਕ ਘੁੱਟ ਨਹੀਂ।
ਫਿਰ ਹੁਣ ਹੱਲ ਕੀ ਆ? ਨਾ ਤਾਂ ਆਹ ਟਾਈਮ 'ਚ ਜਾਮਣਾ ਮਿਲਦੀਆਂ ਨੇ ਤੇ ਨਾ ਮਿਲਦੇ ਆ ਕਰੇਲੇ। ਕਰੇਲੇ ਤੂੰ ਤੋੜ ਕੇ ਖਾ ਜਾਂਦੀ ਆ ਕੀ? ਹੁਣ ਹੱਲ ਕੀ ਆ ਫਿਰ?
ਹੱਲ ਹੈਗਾ ਜੀ, ਮੈਂ ਦੱਸਦੀ ਹਾਂ, ਆਜੋ ਤੁਸੀਂ।
ਚੱਲ ਦੱਸ ਕੀ ਆ?
ਜੇਕਰ ਤੁਹਾਨੂੰ ਵੀ ਮਿੱਠਾ ਖਾਣ ਤੋਂ ਲੱਗਦਾ ਡਰ ਵੀ ਕਿਤੇ ਸਾਡਾ ਸ਼ੂਗਰ ਹੀ ਨਾ ਵੱਧ ਜੇ ਤੇ ਦਵਾਈਆਂ ਲੈ ਲੈ ਥੱਕ ਚੁੱਕੇ ਹੋ ਕਿਉਂਕਿ ਸ਼ੂਗਰ ਲੈਵਲ ਕੰਟਰੋਲ 'ਚ ਨਹੀਂ ਹੋ ਰਿਹਾ, ਤਾਂ ਤੁਹਾਨੂੰ ਡਰਨ ਦੀ ਹੁਣ ਕੋਈ ਲੋੜ ਨਹੀਂ, ਕਿਉਂਕਿ ਸਾਇਰ ਆਯੁਰਵੇਦਾ ਨੇ ਤਿਆਰ ਕੀਤਾ ਜੀ ਜਾਮਨ ਪਲੱਸ ਕਰੇਲਾ ਸੀਡ, ਜਿਹੜਾ ਬਹੁਤ ਹੀ ਫਾਇਦੇ ਕਰਦਾ ਗਾ। ਸਾਡਾ ਜਿਹੜਾ ਖੂਨ ਵਿੱਚ ਸ਼ੂਗਰ ਲੈਵਲ ਆ, ਉਹਨੂੰ ਕੰਟਰੋਲ ਰੱਖਦਾ ਗਾ, ਇਨਸੂਲਿਨ ਦੇ ਉਤਪਾਦਨ 'ਚ ਵਾਧਾ ਕਰਦਾ, ਪਾਚਨ ਸੰਬੰਧੀ ਕੋਈ ਵੀ ਵਿਕਾਰ ਨੇ ਉਹ ਵੀ ਇਹਦੇ ਨਾਲ ਸਹੀ ਹੁੰਦੇ ਨੇ, ਥਕਾਵਟ ਤੇ ਇਸ ਤੋਂ ਇਲਾਵਾ ਜਿਵੇਂ ਹੁਣ ਮਿੱਠਾ ਖਾਣ ਨੂੰ ਵਾਰ-ਵਾਰ ਜੀ ਕਰਦਾ, ਜਿਵੇਂ ਤਲਬ ਲੱਗੇ ਰਹਿੰਦੇ ਵੀ ਮਿੱਠਾ ਖਾਈਏ, ਉਹ ਵੀ ਘੱਟ ਹੁੰਦਾ। ਸੋ ਬਹੁਤ ਜਿਹੜੀਆਂ ਸਮੱਸਿਆਵਾਂ ਨੇ ਸ਼ੂਗਰ ਨਾਲ ਆਉਂਦੀਆਂ ਨੇ, ਉਹ ਇਹਦੇ ਨਾਲ ਘੱਟ ਹੁੰਦੀਆਂ ਨੇ, ਸ਼ੂਗਰ ਲੈਵਲ ਜਿਹੜਾ ਉਹ ਕੰਟਰੋਲ 'ਚ ਰਹਿੰਦਾ ਗਾ। ਤੇ ਇਹਨੂੰ ਤੁਸੀਂ ਸਾਇਰ ਆਯੁਰਵੇਦਾ ਦੀ ਵੈਬਸਾਈਟ ਤੇ ਜਾ ਕੇ ਆਰਡਰ ਕਰ ਸਕਦੇ ਹੋਗੇ ਜਾਮਨ ਸੀਡ। ਤੇ ਇਹਨੂੰ ਜੇਕਰ ਆਪਾਂ ਸਵੇਰੇ ਸ਼ਾਮ ਲੈਂਦੇ ਆ ਤਾਂ ਬਹੁਤ ਹੀ ਫਾਇਦਾ ਹੁੰਦਾ ਗਾ। ਤੇ ਇਹਦੇ ਵਿੱਚ ਨੈਚੁਰਲ ਚੀਜ਼ਾਂ ਜਿਵੇਂ ਗਲੋ ਹੋ ਗਿਆ, ਨਿੰਮ, ਕਰੇਲਾ, ਜਾਮਨ ਸੀਡ ਤੇ ਹੋਰ ਵੀ ਬਹੁਤ ਜੜੀ ਬੂਟੀਆਂ ਪਾਈਆਂ ਜਾਂਦੀਆਂ ਨੇ, ਜੋ ਕਿ ਸੌ ਪਰਸੈਂਟ ਕੁਦਰਤੀ ਨੇ ਤੇ ਬਹੁਤ ਹੀ ਸਾਨੂੰ ਫਾਇਦਾ ਕਰਦੇ ਨੇ, ਕੋਈ ਵੀ ਇਹਦੇ ਨਾਲ ਨੁਕਸਾਨ ਨਹੀਂ ਹੁੰਦਾ। ਤੇ ਤੁਸੀਂ ਇਹਨੂੰ ਵੈਬਸਾਈਟ ਤੇ ਜਾ ਕੇ ਆਰਡਰ ਕਰ ਸਕਦੇ ਹੋ ਜੀ ਸਾਇਰ ਆਯੁਰਵੇਦਾ। ਤੇ ਜੇਕਰ ਤੁਹਾਨੂੰ ਇਹਦੇ ਸੰਬੰਧੀ ਕੋਈ ਵੀ ਡਿਟੇਲ ਚਾਹੀਦੀ ਹੈ ਤਾਂ ਉਹ ਆਪਾਂ ਕੈਪਸ਼ਨ ਵਿੱਚ ਦਿੱਤੀ ਹੋਈ ਹੈ। ਧੰਨਵਾਦ ਜੀ।